ਦੇਖੋ ਜੀ, ਆਮ ਆਦਮੀ ਪਾਰਟੀ ਤੇ ਲੋਕਾਂ ਨੂੰ ਪੂਰਾ ਭਰੋਸਾ ਹੈ। ਪਿਛਲੇ ਦੋ ਸਾਲਾਂ ਤੋਂ ਵੀ ਸਰਕਾਰ ਕੰਮ ਕਰ ਰਹੀ ਹੈ, ਮੁੱਖ ਮੰਤਰੀ ਸਾਹਿਬ ਦਿਨ ਰਾਤ ਮਿਹਨਤ ਕਰ ਰਹੇ ਨੇ, ਸੋ ਕੰਮ ਨਿਰੰਤਰ ਚੱਲ ਰਹੇ ਨੇ ਜੀ। ਆਪਾਂ ਬਿਜਲੀ ਦੀ ਗੱਲ ਕਰ ਲਈਏ, ਐਜੂਕੇਸ਼ਨ ਦੀ, ਹੈਲਥ ਦੀ, ਇਨਫਰਾਸਟ੍ਰਕਚਰ ਦੀ, ਜੇ ਆਪਾਂ ਨੌਕਰੀਆਂ ਦੀ ਗੱਲ ਕਰ ਰਹੀਏ, ਸਾਰਾ ਕੰਮ ਸਰਕਾਰ ਕਰ ਰਹੀ ਹੈ। ਲੋਕਾਂ ਦਾ ਪੂਰਾ ਵਿਸ਼ਵਾਸ ਹੈ। ਲੋਕਾਂ ਦਾ ਬਹੁਤ ਨਿੱਘਾ ਸਵਾਗਤ ਕਰ ਰਹੇ ਨੇ, ਬਹੁਤ ਖੁਸ਼ ਨੇ। ਉਹ ਤਾਂ ਲੋਕ ਤਾਂ ਕਹਿ ਰਹੇ ਨੇ ਵੀ ਸਾਨੂੰ ਜਲਦੀ ਪਤਾ ਲੱਗ ਗਿਆ ਕਿ ਜਿੱਦੇ ਪੁਰਾਣੇ ਸੀਗੇ ਐਮਐਲਏ, ਉਹਨਾਂ ਨੇ ਕੋਈ ਕੰਮ ਨਹੀਂ ਕਰਾਇਆ। ਸਾਡੇ ਕੋਲ ਇੱਕ ਮੌਕਾ ਹੈ, ਵਧੀਆ ਆਪਣੇ ਕੈਂਡੀਡੇਟ ਨੂੰ ਚੁਣੀਏ ਤੇ ਜਿਹੜਾ ਲੋਕਲ ਗਰਾਊਂਡ ਤੇ ਕੰਮ ਕਰਾ ਸਕੇ। ਕਿ ਇੰਨੀ ਮਾੜੀ ਸੋਚ ਦੇ ਮਾਲਕ ਨੇ ਉਹ, ਇਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ, ਪਰ ਲੋਕ ਬਹੁਤ ਸਿਆਣੇ ਨੇ। ਜਿਹੜੇ ਪਰੇਸ਼ਾਨ ਕਰ ਰਹੇ ਨੇ, ਉਹਨਾਂ ਨੂੰ ਜ਼ਰੂਰ ਲੋਕ ਸਬਕ ਸਿਖਾਉਣਗੇ ਤੇ ਵੋਟਾਂ ਨਾਲ ਆਪਦਾ ਬਦਲਾ ਲੈਣਗੇ ਲੋਕ।
चुनाव प्रचार आप कर रहे हैं कि आपकी भी राजनीति में एंट्री हो?
ਅਰੇ ਨਹੀਂ, ਐਸਾ I don't have any such plans right now. ਦੇਖੋ ਜੀ, ਰੁਝਾਨ ਆਮ ਆਦਮੀ ਪਾਰਟੀ ਦੇ ਹੱਕ ਚ ਆਉਣਗੇ। ਬਾਕੀ ਮਿਹਨਤ ਕਰਨਾ ਸਾਰਿਆਂ ਦਾ ਕੰਮ ਹੈ। ਉਹ ਵੀ ਆਪਦਾ ਲੱਗੇ ਹੋਏ ਨੇ ਪ੍ਰਚਾਰ ਕਰਨ, ਅਸੀਂ ਆਪ ਵੀ ਮਿਹਨਤ ਕਰ ਰਹੇ ਹਾਂ। ਮਿਹਨਤ ਨੂੰ ਪਰਮਾਤਮਾ ਰੰਗ ਜ਼ਰੂਰ ਲਿਆਏਗਾ, ਸਾਨੂੰ ਪੂਰੀ ਆਸ ਹੈ।
ਆ ਜਾਓ ਇੱਧਰ।
ਦੇਖੋ ਜੀ, ਆਮ ਆਦਮੀ ਪਾਰਟੀ ਤੇ ਲੋਕਾਂ ਨੂੰ ਪੂਰਾ ਭਰੋਸਾ ਹੈ। ਪਿਛਲੇ ਦੋ ਸਾਲਾਂ ਤੋਂ ਵੀ ਸਰਕਾਰ ਕੰਮ ਕਰ ਰਹੀ ਹੈ, ਮੁੱਖ ਮੰਤਰੀ ਸਾਹਿਬ ਦਿਨ ਰਾਤ ਮਿਹਨਤ ਕਰ ਰਹੇ ਨੇ, ਸੋ ਕੰਮ ਨਿਰੰਤਰ ਚੱਲ ਰਹੇ ਨੇ ਜੀ। ਆਪਾਂ ਬਿਜਲੀ ਦੀ ਗੱਲ ਕਰ ਲਈਏ, ਐਜੂਕੇਸ਼ਨ ਦੀ, ਹੈਲਥ ਦੀ, ਇਨਫਰਾਸਟ੍ਰਕਚਰ ਦੀ, ਜੇ ਆਪਾਂ ਨੌਕਰੀਆਂ ਦੀ ਗੱਲ ਕਰ ਰਹੀਏ, ਸਾਰਾ ਕੰਮ ਸਰਕਾਰ ਕਰ ਰਹੀ ਹੈ। ਲੋਕਾਂ ਦਾ ਪੂਰਾ ਵਿਸ਼ਵਾਸ ਹੈ। ਇਸ ਵਾਰ ਜਲੰਧਰ ਦੇ ਵੈਸਟ ਦੇ ਲੋਕ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਕੇ ਭੇਜਣਗੇ, ਸਾਡੀ ਪੂਰੀ ਉਮੀਦ ਆਸ।
शीतल अंगुराल ने इस्तीफा दे दिया, उसके बाद फिर चुनाव आ गए, क्यों? क्योंकि पिछली बार जब आम आदमी पार्टी से शीतल अंगुराल लड़े थे तो वो लोगों ने जिताया था। इस बार क्या लग रहा है कि लोग जो है,
लोगों का कैसा साथ मिला?
ਲੋਕਾਂ ਦਾ ਬਹੁਤ ਨਿੱਘਾ ਸਵਾਗਤ ਕਰ ਰਹੇ ਨੇ, ਬਹੁਤ ਖੁਸ਼ ਨੇ। ਉਹ ਤਾਂ ਲੋਕ ਤਾਂ ਕਹਿ ਰਹੇ ਨੇ ਵੀ ਸਾਨੂੰ ਜਲਦੀ ਪਤਾ ਲੱਗ ਗਿਆ ਕਿ ਜਿੱਦੇ ਪੁਰਾਣੇ ਸੀਗੇ ਐਮਐਲਏ, ਉਹਨਾਂ ਨੇ ਕੋਈ ਕੰਮ ਨਹੀਂ ਕਰਾਇਆ। ਸਾਡੇ ਕੋਲ ਇੱਕ ਮੌਕਾ ਹੈ, ਵਧੀਆ ਆਪਣੇ ਕੈਂਡੀਡੇਟ ਨੂੰ ਚੁਣੀਏ ਤੇ ਜਿਹੜਾ ਲੋਕਲ ਗਰਾਊਂਡ ਤੇ ਕੰਮ ਕਰਾ ਸਕੇ।
कल एमपी कंग ने भी बो, बोला है कि जो इनके भाई और शीतल जी दोनों जो लोगों को ठगते थे, पैसे लेते थे, उन पर मामला दर्ज करवाएंगे। एक ऑडियो भी वायरल हुई है जिसमें किसी को गालियां देते दिखाई दी।
ਦੇਖੋ ਜੀ, ਬਹੁਤ ਮੰਦਭਾਗੀ ਘਟਨਾ ਹੈ ਕਿ ਇੰਨੀ ਮਾੜੀ ਸੋਚ ਦੇ ਮਾਲਕ ਨੇ ਉਹ, ਇਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ, ਪਰ ਲੋਕ ਬਹੁਤ ਸਿਆਣੇ ਨੇ। ਜਿਹੜੇ ਪਰੇਸ਼ਾਨ ਕਰ ਰਹੇ ਨੇ, ਉਹਨਾਂ ਨੂੰ ਜ਼ਰੂਰ ਲੋਕ ਸਬਕ ਸਿਖਾਉਣਗੇ ਤੇ ਵੋਟਾਂ ਨਾਲ ਆਪਦਾ ਬਦਲਾ ਲੈਣਗੇ ਲੋਕ, ਸਾਨੂੰ ਪੂਰੀ ਆਸ।
ਲੋਕਾਂ ਨਾਲ ਵਿਚਰ ਰਹੇ ਹੋ, ਲੋਕ ਕੀ ਕਹਿ ਰਹੇ?
ਲੋਕ ਬਹੁਤ ਖੁਸ਼ ਨੇ। ਤੁਸੀਂ ਆਪ ਦੇਖੋ ਜੀ, ਆਪ ਮੁਹਾਰੇ ਪ੍ਰੋਗਰਾਮਸ ਕਰਾ ਰਹੇ ਨੇ। ਲੋਕ ਆਸ ਕਰਕੇ, ਉਮੀਦ ਕਰਕੇ ਬੈਠੇ ਨੇ, ਲੰਬਾ ਸਮਾਂ ਇੰਤਜ਼ਾਰ ਵੀ ਕਰਦੇ ਨੇ। ਅਸੀਂ ਕਈ ਵਾਰ ਲੇਟ ਵੀ ਹੋ ਜਾਂਦੇ ਹਾਂ, ਪਰ ਲੋਕਾਂ ਦਾ ਬਹੁਤ ਪਿਆਰ ਹੈ ਜੀ, ਬਹੁਤ।
चुनाव प्रचार आप कर रहे हैं कि आपकी भी राजनीति में एंट्री हो?
ਅਰੇ ਨਹੀਂ, ਐਸਾ I don't have any such plans right now. Thank you.
अच्छा, अगर बात की जाए लोकसभा चुनाव की, लोकसभा चुनाव में इस बार कांग्रेस ने सीट निकाली थी, क्योंकि अब कांग्रेस भी है और एक तरफ बीजेपी है, तो ऐसे में कैसे रुझान कैसे देखते हैं?
ਹੂੰ ਹੂੰ ਦੇਖੋ ਜੀ, ਰੁਝਾਨ ਆਮ ਆਦਮੀ ਪਾਰਟੀ ਦੇ ਹੱਕ ਚ ਆਉਣਗੇ। ਬਾਕੀ ਮਿਹਨਤ ਕਰਨਾ ਸਾਰਿਆਂ ਦਾ ਕੰਮ ਹੈ। ਉਹ ਵੀ ਆਪਦਾ ਲੱਗੇ ਹੋਏ ਨੇ ਪ੍ਰਚਾਰ ਕਰਨ, ਅਸੀਂ ਆਪ ਵੀ ਮਿਹਨਤ ਕਰ ਰਹੇ ਹਾਂ। ਮਿਹਨਤ ਨੂੰ ਪਰਮਾਤਮਾ ਰੰਗ ਜ਼ਰੂਰ ਲਿਆਏਗਾ, ਸਾਨੂੰ ਪੂਰੀ ਆਸ ਹੈ।
ਆ ਜਾਓ ਇੱਧਰ।
ਦੇਖੋ ਜੀ, ਆਮ ਆਦਮੀ ਪਾਰਟੀ ਤੇ ਲੋਕਾਂ ਨੂੰ ਪੂਰਾ ਭਰੋਸਾ ਹੈ। ਪਿਛਲੇ ਦੋ ਸਾਲਾਂ ਤੋਂ ਵੀ ਸਰਕਾਰ ਕੰਮ ਕਰ ਰਹੀ ਹੈ, ਮੁੱਖ ਮੰਤਰੀ ਸਾਹਿਬ ਦਿਨ ਰਾਤ ਮਿਹਨਤ ਕਰ ਰਹੇ ਨੇ, ਸੋ ਕੰਮ ਨਿਰੰਤਰ ਚੱਲ ਰਹੇ ਨੇ ਜੀ। ਆਪਾਂ ਬਿਜਲੀ ਦੀ ਗੱਲ ਕਰ ਲਈਏ, ਐਜੂਕੇਸ਼ਨ ਦੀ, ਹੈਲਥ ਦੀ, ਇਨਫਰਾਸਟ੍ਰਕਚਰ ਦੀ, ਜੇ ਆਪਾਂ ਨੌਕਰੀਆਂ ਦੀ ਗੱਲ ਕਰ ਰਹੀਏ, ਸਾਰਾ ਕੰਮ ਸਰਕਾਰ ਕਰ ਰਹੀ ਹੈ। ਲੋਕਾਂ ਦਾ ਪੂਰਾ ਵਿਸ਼ਵਾਸ ਹੈ, ਇਸ ਵਾਰ ਜਲੰਧਰ ਦੇ ਵੈਸਟ ਦੇ ਲੋਕ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਕੇ ਭੇਜਣਗੇ, ਸਾਡੀ ਪੂਰੀ ਉਮੀਦ ਆਸ ਹੈ।
शीतल अंगुराल ने इस्तीफा दे दिया, उसके बाद फिर चुनाव आ गए, क्यों? क्योंकि पिछली बार जब आम आदमी पार्टी से शीतल अंगुराल लड़े थे तो वो लोगों ने जिताया था। इस बार क्या लग रहा है कि लोग जो है,
लोगों का कैसा साथ मिला?
ਲੋਕਾਂ ਦਾ ਬਹੁਤ ਨਿੱਘਾ ਸਵਾਗਤ ਕਰ ਰਹੇ ਨੇ, ਬਹੁਤ ਖੁਸ਼ ਨੇ। ਉਹ ਤਾਂ ਲੋਕ ਤਾਂ ਕਹਿ ਰਹੇ ਨੇ ਵੀ ਸਾਨੂੰ ਜਲਦੀ ਪਤਾ ਲੱਗ ਗਿਆ ਕਿ ਜਿੱਦੇ ਪੁਰਾਣੇ ਸੀਗੇ ਐਮਐਲਏ, ਉਹਨਾਂ ਨੇ ਕੋਈ ਕੰਮ ਨਹੀਂ ਕਰਾਇਆ। ਸਾਡੇ ਕੋਲ ਇੱਕ ਮੌਕਾ ਹੈ, ਵਧੀਆ ਆਪਣੇ ਕੈਂਡੀਡੇਟ ਨੂੰ ਚੁਣੀਏ ਤੇ ਜਿਹੜਾ ਲੋਕਲ ਗਰਾਊਂਡ ਤੇ ਕੰਮ ਕਰਾ ਸਕੇ।
कल एमपी कंग ने भी बो, बोला है कि जो इनके भाई और शीतल जी दोनों जो लोगों को ठगते थे, पैसे लेते थे, उन पर मामला दर्ज करवाएंगे। एक ऑडियो भी वायरल हुई है जिसमें किसी को गालियां देते दिखाई दी।
ਦੇਖੋ ਜੀ, ਬਹੁਤ ਮੰਦਭਾਗੀ ਘਟਨਾ ਹੈ ਕਿ ਇੰਨੀ ਮਾੜੀ ਸੋਚ ਦੇ ਮਾਲਕ ਨੇ ਉਹ, ਇਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ। ਪਰ ਲੋਕ ਬਹੁਤ ਸਿਆਣੇ ਨੇ, ਜਿਹੜੇ ਪਰੇਸ਼ਾਨ ਕਰ ਰਹੇ ਨੇ ਉਹਨਾਂ ਨੂੰ ਜ਼ਰੂਰ ਲੋਕ ਸਬਕ ਸਿਖਾਉਣਗੇ ਤੇ ਵੋਟਾਂ ਨਾਲ ਆਪਦਾ ਬਦਲਾ ਲੈਣਗੇ ਲੋਕ, ਸਾਨੂੰ ਪੂਰੀ ਆਸ।
ਲੋਕਾਂ ਨਾਲ ਵਿਚਰ ਰਹੇ ਹੋ, ਲੋਕ ਕੀ ਕਹਿ ਰਹੇ?
ਲੋਕ ਬਹੁਤ ਖੁਸ਼ ਨੇ, ਤੁਸੀਂ ਆਪ ਦੇਖੋ ਜੀ, ਆਪ ਮੁਹਾਰੇ ਪ੍ਰੋਗਰਾਮਸ ਕਰਾ ਰਹੇ ਨੇ। ਲੋਕ ਆਸ ਕਰਕੇ, ਉਮੀਦ ਕਰਕੇ ਬੈਠੇ ਨੇ, ਲੰਬਾ ਸਮਾਂ ਇੰਤਜ਼ਾਰ ਵੀ ਕਰਦੇ ਨੇ। ਅਸੀਂ ਕਈ ਵਾਰ ਲੇਟ ਵੀ ਹੋ ਜਾਂਦੇ ਹਾਂ, ਪਰ ਲੋਕਾਂ ਦਾ ਬਹੁਤ ਪਿਆਰ ਹੈ ਜੀ, ਬਹੁਤ।
चुनाव प्रचार आप कर रहे हैं कि आपकी भी राजनीति में एंट्री हो?
ਅਰੇ ਨਹੀਂ, ਐਸਾ I don't have any such plans right now. Thank you.
अच्छा, अगर बात की जाए लोकसभा चुनाव की, लोकसभा चुनाव में इस बार कांग्रेस ने सीट निकाली थी, क्योंकि अब कांग्रेस भी है और एक तरफ बीजेपी है, तो ऐसे में कैसे रुझान कैसे देखते हैं?
ਹੂੰ ਹੂੰ ਦੇਖੋ ਜੀ, ਰੁਝਾਨ ਆਮ ਆਦਮੀ ਪਾਰਟੀ ਦੇ ਹੱਕ 'ਚ ਆਉਣਗੇ। ਬਾਕੀ ਮਿਹਨਤ ਕਰਨਾ ਸਾਰਿਆਂ ਦਾ ਕੰਮ ਹੈ, ਉਹ ਵੀ ਆਪਦਾ ਲੱਗੇ ਹੋਏ ਨੇ ਪ੍ਰਚਾਰ ਕਰਨ, ਅਸੀਂ ਆਪ ਵੀ ਮਿਹਨਤ ਕਰ ਰਹੇ ਹਾਂ। ਮਿਹਨਤ ਨੂੰ ਪਰਮਾਤਮਾ ਰੰਗ ਜ਼ਰੂਰ ਲਿਆਏਗਾ, ਸਾਨੂੰ ਪੂਰੀ ਆਸ ਹੈ।
ਆ ਜਾਓ ਇੱਧਰ।